ਉੱਥੇ ਮੈਂ 20 ਦਿਨ ਸਿਰਫ ਰਿਹਾ ਜੀ ਚੌਂਕੀ 'ਚੋਂ, ਅਤੇ ਉੱਥੋਂ ਹੀ ਸਾਨੂੰ ਉਹਨਾਂ ਵਾਪਸ ਭੇਜ ਦਿੱਤਾ ਹੈ। ਅਤੇ ਫਿਰ ਅਸੀਂ ਉਹ ਕਹਿੰਦਾ ਵੀ ਮਤਲਬ ਹੁਣ ਇੱਥੋਂ ਗੇਮ ਚੱਲਦੀ ਆ ਅਤੇ ਆਪਾਂ ਕਰਵਾ ਲੈਂਦੇ ਗੇਮ, ਅਤੇ ਮਤਲਬ ਸਾਰਾ ਕੰਮ ਉਹਨੇ ਹੀ ਕਰਵਾਇਆ ਸੀਗਾ। ਅਤੇ ਉੱਥੇ ਪਾਕਿਸਤਾਨੀ ਬੰਦਾ ਸੀਗਾ ਜਿਹੜਾ ਕੰਮ ਕਰਵਾਉਂਦਾ ਸੀ। ਮੈਂ ਇੱਥੋਂ ਭਾਅ ਜੀ 3 ਕੁ ਲੱਖ ਰੁਪਈਏ ਸਿਰਫ ਉਹਨੂੰ ਕਰਕੇ ਦਿੱਤਾ ਸੀ, ਬਾਕੀ ਉਹਨੇ ਕਿਹਾ ਸੀ ਮੈਂ ਆਪੇ ਅਰੇਂਜ ਕਰ ਲੂੰਗਾ ਵੀ ਮੈਨੂੰ ਕਾਫੀ ਟਾਈਮ ਹੋ ਗਿਆ ਇੱਥੇ ਲਾਏ ਨੂੰ। ਅਤੇ ਅਸੀਂ ਗਏ ਚੌਂਕੀ 'ਚ ਸੀ, ਪਰ ਸਾਨੂੰ ਉੱਥੋਂ ਉਹਨਾਂ ਨੇ ਕੱਢਿਆ ਨਹੀਂ ਹੈਗਾ ਅਤੇ ਅਸੀਂ ਉੱਥੇ ਬੈਠੇ ਰਹੇ 20 ਦਿਨ, ਸਾਨੂੰ ਉਹਨਾਂ ਇੱਦਾਂ ਹੀ ਬਿਠਾਇਆ। ਚਲੋ ਉਹਨਾਂ ਨੇ ਸਾਨੂੰ ਖਾਣ ਪੀਣ ਨੂੰ ਦਿੱਤਾ ਸਭ ਕੁਝ, ਅਤੇ ਇੱਦਾਂ ਮਤਲਬ ਗਲਤ ਕੋਈ ਸਾਡੇ ਨਾਲ ਨਹੀਂ ਕਿਸੇ ਤਰ੍ਹਾਂ ਦਾ ਕੁਝ ਕੀਤਾ ਗਿਆ। ਦੇਖਿਆ ਵੀ ਉਹਨਾਂ ਨੇ ਹੱਥ ਕੜੀਆਂ ਕੱਢ ਲਈਆਂ। ਫਿਰ ਬੰਦੇ ਕਹਿੰਦੇ ਸੀ ਜੇ ਹੱਥ ਕੜੀਆਂ ਲਾ ਕੇ ਲਿਜਾਂਦੇ ਤਾਂ ਉਹ ਕੈਂਪ 'ਚ ਹੀ ਲੈ ਕੇ ਜਾਂਦੇ ਆ। ਅਤੇ ਫਿਰ ਹਾਂਜੀ, ਹੁਣ ਮੰਨ ਲਓ ਪਾਕਿਸਤਾਨ ਦੇ ਵੀ ਸੀਗੇ, ਉਹਨਾਂ ਦੀਆਂ ਕੰਟਰੀਆਂ ਨੇ ਨਹੀਂ, ਅੱਜ ਤੋਂ ਕੋਈ ਸਾਲ ਡੇਢ ਸਾਲ ਪਹਿਲਾਂ ਵੀ ਕਹਿੰਦੇ ਜਰਮਨ ਨੇ ਡਿਪੋਰਟ ਕੀਤੇ ਸੀ, ਉਹਨਾਂ ਨੇ ਨਹੀਂ ਜਹਾਜ਼ ਲੈਂਡ ਹੋਣ ਦਿੱਤਾ ਸੀ, ਉਹ ਵਾਪਸ ਚੱਲ ਗਏ ਸੀ। ਹੁਣ ਬੰਦੇ ਉੱਥੇ ਹੀ ਰਹੀ ਜਾਂਦੇ ਆ।
ਅਮਰੀਕਾ ਦੀ ਧਰਤੀ ਤੇ ਬਹੁਤ ਸਾਰੇ ਭਾਰਤ ਦੇ ਨੌਜਵਾਨ ਸੁਨਹਿਰੀ ਸੁਪਨਿਆਂ ਨੂੰ ਲੈ ਕੇ ਗਏ ਸੀਗੇ, ਲੱਖਾਂ ਰੁਪਏ ਉਹਨਾਂ ਨੇ ਖਰਚ ਕੀਤੇ, ਬਹੁਤ ਸਾਰੇ ਖਰਚ ਵਾਸਤੇ ਬਹੁਤ ਸਾਰੇ ਹੀਲੇ ਵਸੀਲੇ ਕੀਤੇ ਤੇ ਹੁਣ ਅਮਰੀਕਾ ਦੇ ਵਿੱਚ ਸੱਤਾ ਦੀ ਤਬਦੀਲੀ ਹੋਈ ਹੈ। ਬਾਈਡਨ ਤੋਂ ਬਾਅਦ ਟਰੰਪ ਨੇ ਸੱਤਾ ਸੰਭਾਲ ਲਈ ਹੈ ਤੇ ਉਸ ਤੋਂ ਬਾਅਦ ਉਸਨੇ ਬਹੁਤ ਸਾਰੇ ਜਿਹੜੇ ਵਿਦੇਸ਼ੀ ਨਾਗਰਿਕ ਸੀਗੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਉਹਨਾਂ ਦੇ ਵਿੱਚੋਂ ਬਹੁਤ ਸਾਰੇ ਭਾਰਤੀ ਵੀ ਨੇ ਤੇ ਭਾਰਤੀਆਂ ਦੇ ਵਿੱਚੋਂ ਬਹੁਤ ਸਾਰੇ ਪੰਜਾਬੀ ਵੀ ਨੇ। ਕਪੂਰਥਲਾ ਜ਼ਿਲ੍ਹੇ ਦੇ ਵੀ ਜਿਹੜੇ 6 ਵਿਅਕਤੀ ਸੀਗੇ ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਅਸੀਂ ਕਪੂਰਥਲਾ ਦੇ ਪਿੰਡ ਡੋਗਰਾਂਵਾਲ ਵਿਖੇ ਪਹੁੰਚੇ ਹਾਂ, ਜਿੱਥੇ ਇਸ ਨੌਜਵਾਨ ਨੂੰ ਵੀ ਜਿਹੜਾ ਕਿ ਡਿਪੋਰਟ ਕੀਤਾ ਗਿਆ। ਲੱਖਾਂ ਰੁਪਏ ਖਰਚ ਕੇ ਇਹ ਸੁਨਹਿਰੀ ਸੁਪਨੇ ਲੈ ਕੇ ਆਪਣੇ ਉੱਥੇ ਅਮਰੀਕਾ ਦੀ ਧਰਤੀ ਤੇ ਗਿਆ ਸੀ ਤੇ ਹਜੇ ਕੁਝ ਮਹੀਨੇ ਹੀ ਇਸ ਨੌਜਵਾਨ ਨੂੰ ਗਏ ਨੂੰ ਹੋਏ ਸਨ। ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਭਾਜੀ ਬਿਕਰਮਜੀਤ ਨਾਮ।
ਵਿਕਰਮ ਜੀ, ਕਿੰਨਾ ਸਮਾਂ ਹੋਇਆ ਸੀ ਤੁਹਾਨੂੰ ਅਮਰੀਕਾ ਗਿਆ ਨੂੰ ਤੇ ਕਿੰਨਾ ਪੈਸਾ ਖਰਚ ਕਰਕੇ ਗਏ ਸੀ?
ਮੈਂ ਭਾਜੀ 14 ਦਸੰਬਰ ਨੂੰ ਚੱਲਿਆ ਸੀਗਾ ਅਤੇ ਮੈਂ ਮਹੀਨੇ 'ਚ ਕਰੋਸਿੰਗ ਕਰ ਗਿਆ ਸੀਗਾ ਅਤੇ ਉੱਥੇ ਮੈਂ 20 ਦਿਨ ਸਿਰਫ ਰਿਹਾ ਜੀ ਚੌਂਕੀ 'ਚੋਂ, ਅਤੇ ਉੱਥੋਂ ਹੀ ਸਾਨੂੰ ਉਹਨਾਂ ਵਾਪਸ ਭੇਜ ਦਿੱਤਾ ਹੈ।
ਤਾਂ ਕਿਹੜੇ ਕਿਹੜੇ ਮੁਲਕਾਂ ਤੁਸੀਂ ਕ੍ਰੋਸ ਕਰਕੇ ਗਏ, ਕਿੱਦਾਂ ਗਏ, ਉੱਥੇ ਪਹੁੰਚੇ?
ਮੈਂ ਭਾਜੀ ਇੱਥੋਂ ਤਾਂ ਯੂਰਪ ਹੀ ਗਿਆ ਸੀਗਾ ਅਤੇ ਉੱਥੋਂ ਫਿਰ ਮੈਂ ਸਿਲਵਾਡੋਰ, ਅਤੇ ਸਿਲਵਾਡੋਰ ਤੋਂ ਅੱਗੇ ਗਵਾਟਾਮਾਲਾ, ਮੈਕਸੀਕੋ, ਮੈਕਸੀਕੋ ਤੋਂ ਫਿਰ ਬਾਰਡਰ ਕ੍ਰੋਸ ਕੀਤਾ ਸੀ।
ਤਾਂ ਵੀਰ ਜੀ, ਕਿੰਨਾ ਕੁ ਤੁਸੀਂ ਪਰਿਵਾਰ ਨੇ ਖਰਚਾ ਕੀਤਾ, ਕਿਉਂਕਿ ਪਰਿਵਾਰ ਦੀ ਜਿਹੜੀ ਹਾਲਤ ਹੈ ਉਹ ਤੋਂ ਸਾਨੂੰ ਦੱਸ ਰਹੀ ਹੈ ਕਿ ਕੋਈ ਅਮੀਰ ਤੁਹਾਡੀ ਫੈਮਿਲੀ ਨਹੀਂ ਹੈਗੀ।
ਹਾਂਜੀ, ਤੁਹਾਨੂੰ ਪਤਾ ਹੀ ਹੈ ਜੀ, ਹੁਣ ਫਿਰ ਇੱਦਾਂ ਦੇ ਕੰਮਾਂ 'ਚ ਪੈਸੇ ਤਾਂ ਲੱਗ ਹੀ ਜਾਂਦੇ ਆ। ਕੁਝ ਕੁ ਤਾਂ ਮੈਂ ਕੀਤੇ ਸੀਗੇ ਪੈਸੇ ਅਤੇ ਕੁਝ ਮੇਰਾ ਯਾਰ ਦੋਸਤ ਸੀਗਾ, ਉਹ ਸਪੇਨ ਰਹਿੰਦਾ ਸੀਗਾ ਅਤੇ ਉਹਨੇ ਹੀ ਕੀਤੇ ਸੀਗੇ ਅਰੇਂਜ, ਅਤੇ ਉਹ 5-6 ਸਾਲ ਤੋਂ ਉੱਥੇ ਰਹਿ ਰਿਹਾ ਸੀ। ਅਤੇ ਫਿਰ ਅਸੀਂ ਉਹ ਕਹਿੰਦਾ ਵੀ ਮਤਲਬ ਹੁਣ ਇੱਥੋਂ ਗੇਮ ਚੱਲਦੀ ਆ ਅਤੇ ਆਪਾਂ ਕਰਵਾ ਲੈਂਦੇ ਗੇਮ, ਅਤੇ ਮਤਲਬ ਸਾਰਾ ਕੰਮ ਉਹਨੇ ਹੀ ਕਰਵਾਇਆ ਸੀਗਾ। ਅਤੇ ਉੱਥੇ ਪਾਕਿਸਤਾਨੀ ਬੰਦਾ ਸੀਗਾ ਜਿਹੜਾ ਕੰਮ ਕਰਵਾਉਂਦਾ ਸੀ, ਅਤੇ ਫਿਰ ਅਸੀਂ ਦੋਵਾਂ ਨੇ ਇਕੱਠਿਆਂ ਨੇ ਸਲਾਹ ਕੀਤੀ, ਅਸੀਂ ਦੋਵੇਂ ਚੱਲ ਗਏ ਸੀ।
ਅਤੇ ਸਿਲਵਾਡੋਰ ਤੱਕ ਤਾਂ ਅਸੀਂ ਇਕੱਠੇ ਗਏ, ਉੱਥੋਂ ਸਾਨੂੰ ਉਹਨਾਂ ਨੇ ਅਲੱਗ ਅਲੱਗ ਕਰਤਾ ਸੀ। ਅਤੇ ਮੈਨੂੰ ਹੁਣ ਨਹੀਂ ਪਤਾ ਵੀ ਉਹ ਕ੍ਰੋਸ ਕਰ ਗਿਆ ਜਾਂ ਮੇਰੇ ਤੋਂ ਪਿੱਛੇ ਆ ਜਾਂ ਕੀ ਹਿਸਾਬ ਕਿਤਾਬ ਆ, ਮਤਲਬ ਹਾਲੇ ਤੱਕ ਮੇਰਾ ਉਹਦੇ ਨਾਲ ਕੋਈ ਕੰਟੈਕਟ ਨਹੀਂ ਹੋਇਆ।
ਤੇ ਤੁਹਾਡਾ ਭਾਜੀ ਕਿੰਨਾ ਖਰਚਾ ਆ ਗਿਆ ਸੀ ਪੂਰੇ ਜਿੰਨੇ ਆਉਣ ਜਾਣ ਤੇ ਉੱਥੇ?
ਮੈਂ ਇੱਥੋਂ ਭਾਅ ਜੀ 3 ਕੁ ਲੱਖ ਰੁਪਈਏ ਸਿਰਫ ਉਹਨੂੰ ਕਰਕੇ ਦਿੱਤਾ ਸੀ, ਬਾਕੀ ਉਹਨੇ ਕਿਹਾ ਸੀ ਮੈਂ ਆਪੇ ਅਰੇਂਜ ਕਰ ਲੂੰਗਾ ਵੀ ਮੈਨੂੰ ਕਾਫੀ ਟਾਈਮ ਹੋ ਗਿਆ ਇੱਥੇ ਲਾਏ ਨੂੰ। ਅਤੇ ਮੈਂ ਤਾਂ ਕਿਹਾ ਆਪਾਂ ਯੂਰਪ ਰੁਕ ਜਾਂਦੇ ਵੀ ਮੇਰਾ ਨਹੀਂ ਹੱਥ ਪੈਂਦਾ ਅੱਗੇ ਦਾ। ਉਹ ਕਹਿੰਦਾ ਵੀ ਮੈਂ ਆਪੇ ਸਾਰਾ ਅਰੇਂਜ ਕਰ ਲੂੰਗਾ ਅਤੇ ਉਹਨੇ ਹੀ ਕੀਤੀ ਸਾਰੀ ਗੱਲਬਾਤ। ਕਹਿੰਦਾ ਚੱਲ ਆਪਾਂ ਰਹਿਣਾ ਤਾਂ ਉੱਥੇ ਇਕੱਠਾ ਹੀ ਆ ਅਤੇ ਆਪਾਂ ਆਪੇ ਹੀ ਕਰ ਲਵਾਂਗੇ। ਅਤੇ ਫਿਰ ਉਹ ਹਿਸਾਬ ਨਾਲ ਫਿਰ ਉਹਨੇ ਹੀ ਸਾਰੀ ਗੱਲ ਕਰਕੇ ਅਤੇ ਅਸੀਂ ਚੱਲ ਗਏ।
ਠੀਕ। ਤੇ ਭਾਜੀ, ਜਿਸ ਤਰ੍ਹਾਂ ਕਿ ਤੁਸੀਂ ਉੱਥੇ ਤੁਹਾਨੂੰ 20 ਕੁ ਦਿਨ ਹੀ ਹੋਏ ਸੀਗੇ ਹਜੇ ਗਿਆ ਨੂੰ, ਤਾਂ ਤੁਹਾਨੂੰ ਕਿੱਦਾਂ ਉੱਥੇ ਅਰੈਸਟ ਕਰ ਲਿਆ?
ਹਾਂਜੀ।
ਕਿੱਦਾਂ ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਾ ਕਿ ਸਾਡੇ ਨਾਲ ਇੱਦਾਂ ਡਿਪੋਰਟ ਕਰ ਸਕਦੇ ਆ? ਕੀ ਸਾਰਾ ਉਹ ਘਟਨਾਕ੍ਰਮ ਹੋਇਆ?
ਦੇਖੋ ਜੀ, ਜਿੱਦਾਂ ਸਾਰੇ ਜਾਂਦੇ ਅਸੀਂ ਵੀ ਉੱਦਾਂ ਹੀ ਗਏ ਸੀ ਅਤੇ ਕਰੋਸਿੰਗ ਜਿੱਦਾਂ ਸਾਰੇ ਕਰਦੇ ਆ, ਅਰੈਸਟ ਤਾਂ ਸਾਰੇ ਹੀ ਉੱਥੇ ਨੂੰ ਹੋਣਾ ਹੀ ਹੁੰਦਾ ਆ ਵੀ ਚਲੋ ਸਾਡਾ ਕੇਸ ਜਲਦੀ ਲੱਗ ਜੂਗਾ, ਤਰੀਕਾਂ ਜਲਦੀ ਪੈ ਜੂਗੀਆਂ। ਅਤੇ ਫਿਰ ਉੱਥੇ ਚਲੋ ਆਪਾਂ ਅਰੈਸਟ 'ਤੇ ਆਪ ਹੀ ਆਪਾਂ ਸਰੈਂਡਰ ਕਰਨਾ ਹੁੰਦਾ ਕਰਕੇ ਸਾਨੂੰ ਲੈ ਗਏ ਸੀ। ਬਾਕੀ ਮਾਹੌਲ ਦੇ ਹਿਸਾਬ ਨਾਲ ਸਾਨੂੰ ਲੱਗਦਾ ਸੀ ਵੀ ਗਰਮ ਹੁੰਦਾ ਵਾ, ਪਰ ਸਾਨੂੰ ਇਹ ਹੀ ਹੁਣ ਅਸੀਂ ਅੱਜ ਦੇ ਨਿਕਲਦੇ ਨਿਕਲ ਜਾਵਾਂਗੇ ਅਤੇ ਆਉਣ ਵਾਲੇ ਸਮੇਂ ਦਾ ਕੀ ਪਤਾ ਹੁੰਦਾ ਕਿੱਦਾਂ ਦਾ ਆਉਣਾ ਜਾਂ ਕਿੱਦਾਂ ਦਾ ਨਹੀਂ। ਫਿਰ ਅਸੀਂ ਚੱਲ ਗਏ ਸੀ ਅਤੇ ਪਹਿਲਾਂ ਤਾਂ ਬੰਦੇ ਉੱਥੋਂ ਚੌਂਕੀਆਂ ਵਿੱਚੋਂ ਨਿਕਲ ਜਾਂਦੇ ਸੀ ਜਾਂ ਕੈਂਪਾਂ 'ਚ ਭੇਜ ਦਿੰਦੇ ਸੀ, ਬੰਦੇ ਵਕੀਲ ਕਰਕੇ ਨਿਕਲ ਜਾਂਦੇ ਸੀ। ਅਤੇ ਫਿਰ ਸਾਨੂੰ ਤਾਂ ਫਿਰ ਚੌਂਕੀ 'ਚ ਹੀ ਚਲੋ ਅਸੀਂ ਅਰਦਾਸਾਂ ਇਹੀ ਕਰਦੇ ਗਏ ਵੀ ਸਾਨੂੰ ਚੌਂਕੀ 'ਚ ਹੀ ਕੱਢ ਦੇਣ। ਅਤੇ ਅਸੀਂ ਗਏ ਚੌਂਕੀ 'ਚ ਸੀ, ਪਰ ਸਾਨੂੰ ਉੱਥੋਂ ਉਹਨਾਂ ਨੇ ਕੱਢਿਆ ਨਹੀਂ ਹੈਗਾ ਅਤੇ ਅਸੀਂ ਉੱਥੇ ਬੈਠੇ ਰਹੇ। 20 ਦਿਨ ਸਾਨੂੰ ਉਹਨਾਂ ਇੱਦਾਂ ਹੀ ਬਿਠਾਇਆ। ਚਲੋ ਉਹਨਾਂ ਨੇ ਸਾਨੂੰ ਖਾਣ ਪੀਣ ਨੂੰ ਦਿੱਤਾ ਸਭ ਕੁਝ ਅਤੇ ਇੱਦਾਂ ਮਤਲਬ ਗਲਤ ਕੋਈ ਸਾਡੇ ਨਾਲ ਨਹੀਂ ਕਿਸੇ ਤਰ੍ਹਾਂ ਦਾ ਕੁਝ ਕੀਤਾ ਗਿਆ। ਅਤੇ 20 ਦਿਨਾਂ ਬਾਅਦ ਸਾਨੂੰ ਬਿਨਾਂ ਕੁਝ ਡੈਪੂਟੇਸ਼ਨ ਜਾਂ ਸਾਡੇ ਬਿਆਨ ਲਏ ਬਿਨਾਂ ਸਾਨੂੰ ਪੁੱਛੇ ਦੱਸੇ ਆਰਮੀ ਵਾਲੇ ਜਹਾਜ਼ 'ਚ ਬਿਠਾਇਆ ਅਤੇ ਸਾਨੂੰ ਅੰਮ੍ਰਿਤਸਰ ਲਿਆ ਕੇ ਲਾ ਤਾ ਉਹਨਾਂ ਨੇ।
ਤੇ ਤੁਹਾਨੂੰ ਉਹਨਾਂ ਨੇ ਦੱਸਿਆ ਕਿ ਅਸੀਂ ਡਿਪੋਰਟ ਕਰ ਰਹੇ ਹਾਂ ਤੁਹਾਨੂੰ, ਆਪਣੇ ਤੁਹਾਡੇ ਮੁਲਕ ਭੇਜ ਰਹੇ ਹਾਂ?
ਨਹੀਂ, ਉਹਨਾਂ ਨੇ ਸਾਨੂੰ ਇੱਦਾਂ ਦਾ ਕੁਝ ਨਹੀਂ ਦੱਸਿਆ, ਨਾ ਸਾਡੇ ਕੋਈ ਸਾਈਨ ਕਿਸੇ ਤਰ੍ਹਾਂ ਦੇ ਕਰਵਾਏ ਗਏ ਆ ਵੀ ਤੁਹਾਨੂੰ ਡਿਪੋਰਟ ਕਰਨ ਲੱਗੇ, ਤੁਸੀਂ ਆਪਣੀ ਮਰਜ਼ੀ ਨਾਲ ਜਾਂ ਜਾ ਰਹੇ ਆ, ਕਿਸੇ ਤਰ੍ਹਾਂ ਦਾ ਕੋਈ ਸਾਈਨ ਨਹੀਂ ਸਾਡਾ ਆਇਆ। ਸਾਨੂੰ ਨਾ ਤਾਂ ਸਾਨੂੰ ਕੋਈ ਸਟੈਂਪ ਉੱਦਾਂ ਦੀ ਮਤਲਬ ਲਾਈ ਉਹਨਾਂ ਨੇ ਵੀ ਡਿਪੋਰਟ ਕਰ ਦਿੱਤਾ ਤੁਹਾਨੂੰ ਵੀ ਆਰਮੀ।
ਤੇ ਤੁਹਾਡੇ ਉੱਥੇ ਹੋਰ ਦੇਸ਼ਾਂ ਦੇ ਵੀ ਜਿਹੜੇ ਨੌਜਵਾਨ ਹੈਗੇ ਆ ਉੱਥੇ?
ਕਿੱਦਾਂ ਮਤਲਬ ਜੀ?
ਹੋਰਾਂ ਮੁਲਕਾਂ ਦੇ ਵੀ, ਜਿੱਦਾਂ ਪਾਕਿਸਤਾਨ ਦੇ ਜਾਂ ਹੋਰ ਕਿਸੇ ਇਲਾਕੇ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਉੱਥੇ ਹਰੇਕ ਕੰਟਰੀ ਦੇ ਆਉਂਦੇ ਆ ਜੀ। ਜਿੱਦਾਂ ਹੁਣ ਆਪਣੇ ਜਿੱਦਾਂ ਇੰਡੀਅਨ ਹੋ ਗਏ, ਨੇਪਾਲ ਦੇ, ਚਾਈਨੀਜ਼ ਦੇ, ਪਾਕਿਸਤਾਨੀ, ਇਹਨਾਂ ਨੂੰ ਥੋੜ੍ਹਾ ਟਾਈਮ ਉੱਥੇ ਲੱਗ ਜਾਂਦਾ ਆ ਪ੍ਰੋਸੈਸ। ਚਲੋ ਇਹ ਆਪਣੇ ਬੰਦੇ ਸੈਲਮ ਲੈ ਲੈਂਦੇ ਆ। ਨੇੜੇ ਕੰਟਰੀਆਂ ਜਿੱਦਾਂ ਸੈਂਟਰਲ ਅਮੈਰੀਕਨ ਦੀਆਂ, ਇਹ ਕੇਸ ਉੱਥੇ ਕਹਿੰਦੇ ਘੱਟ ਲਾਉਂਦੇ ਆ, ਇਹ ਉੱਦਾਂ ਹੀ ਆਪਣਾ ਕੰਮ ਕਾਰ ਕਰਦੇ ਆ ਅਤੇ ਚਲੋ ਠੀਕ ਠਾਕ ਆ ਜੀ। ਇਹਨਾਂ ਨੂੰ ਮੈਕਸੀਕਨਾਂ ਨੂੰ ਤਕਰੀਬਨ ਤੀਜੇ ਚੌਥੇ ਦਿਨ ਹੀ ਵਾਪਸ ਭੇਜ ਦਿੰਦੇ ਆ, ਉਹ ਦੁਬਾਰਾ ਫੇਰ ਕ੍ਰੋਸ ਕਰਕੇ ਆ ਜਾਂਦੇ ਆ, ਕਿਉਂਕਿ ਉਹਨਾਂ ਨੂੰ ਤਾਂ ਘਰ ਵਾਲੀ ਗੱਲ ਹੀ ਆ, ਜਦੋਂ ਮਰਜ਼ੀ ਆ ਜਾਂਦੇ ਆ।
ਤੇ ਜਿੱਦਾਂ ਕਿ ਹੁਣ ਆਪਣੇ ਹੋਰ ਵੀ ਉੱਥੇ ਪੰਜਾਬੀ ਮੁੰਡੇ ਜਾਂ ਕੁੜੀਆਂ ਜਿੱਦਾਂ ਦੇ ਕੇਸ ਵਿੱਚ ਤੁਸੀਂ ਸੀਗੇ, ਉੱਦਾਂ ਹੈਗੇ ਉੱਥੇ?
ਹਾਂਜੀ, ਉੱਥੇ ਤਕਰੀਬਨ ਕਾਫੀ ਹੱਲੇ ਹੈਗੇ ਆ ਜੀ, ਆਈ ਵੀ ਜਾਂਦੇ ਸੀ ਤੇ ਉੱਥੋਂ ਕਾਫੀ ਮੁੰਡੇ ਉੱਥੇ ਹੈਗੇ ਆ, ਆਪਣੇ ਕੁੜੀਆਂ ਫੈਮਲੀਆਂ ਹੈਗੀਆਂ ਉੱਥੇ ਕਾਫੀ।
ਤਾਂ ਜਿੱਦਾਂ ਕਿ ਤੁਹਾਨੂੰ ਜਦੋਂ ਜਹਾਜ਼ ਦੇ ਵਿੱਚ ਲੈ ਕੇ ਆਂਦਾ ਰਿਹਾ, ਕਹਿੰਦੇ ਕਿ ਕੋਈ ਹੱਥ ਕੜੀ ਵਗੈਰਾ ਵੀ ਲਾਈ ਸੀ ਕੋਈ ਇੱਦਾਂ ਦੀ ਗੱਲ?
ਹਾਂਜੀ, ਉੱਥੋਂ ਜਦੋਂ ਅਸੀਂ ਸਾਨੂੰ ਉੱਥੋਂ ਨਾ ਖੜਿਆ ਸੀ ਤੇ ਜਦੋਂ ਪਹਿਲਾਂ ਸਾਰੇ ਬੈਠੇ ਸੀਗੇ ਤੇ ਉੱਥੋਂ ਨਾਲ ਸਾਡੀ ਇੰਡੀਅਨ ਫੈਮਲੀਆਂ ਸੀ, ਸਾਨੂੰ ਤਾਂ ਇਹ ਸੀ ਵੀ ਇੱਥੋਂ ਮਤਲਬ ਸਾਨੂੰ ਰਿਲੀਜ਼ ਕਰੂਗੇ, ਕਿਉਂਕਿ ਫੈਮਿਲੀ ਨੂੰ ਕਹਿੰਦੇ ਸੀ ਡਿਪੋਰਟ ਨਹੀਂ ਕਰਦੇ। ਤੇ ਫਿਰ ਅਸੀਂ ਬੈਠ ਗਏ ਤੇ ਫਿਰ ਦੇਖਿਆ ਵੀ ਉਹਨਾਂ ਨੇ ਹੱਥ ਕੜੀਆਂ ਕੱਢ ਲਈਆਂ। ਫਿਰ ਬੰਦੇ ਕਹਿੰਦੇ ਸੀ ਜੇ ਹੱਥ ਕੜੀਆਂ ਲਾ ਕੇ ਲਿਜਾਂਦੇ ਤਾਂ ਉਹ ਕੈਂਪ 'ਚ ਹੀ ਲੈ ਕੇ ਜਾਂਦੇ ਆ। ਤੇ ਫਿਰ ਸਾਨੂੰ ਇਹੀ ਚਲੋ ਕੋਈ ਨਹੀਂ ਕੈਂਪ 'ਚ ਚੱਲ ਜਾਵਾਂਗੇ, ਉੱਥੋਂ ਨਿਕਲ ਜਾਵਾਂਗੇ। ਤੇ ਫਿਰ ਇਹ ਵੀ ਡਰਦੇ ਸੀ ਵੀ ਨਾਲ ਫੈਮਲੀਆਂ ਬੱਚੇ ਆ, ਵੀ ਇਹਨਾਂ ਨੂੰ ਥੋੜ੍ਹਾ ਕੈਂਪ 'ਚ ਭੇਜਣ ਲੱਗੇ ਆ। ਜਦੋਂ ਸਾਨੂੰ ਉਹਨਾਂ ਫਿਰ ਜਹਾਜ਼ 'ਚ ਬਿਠਾਇਆ, ਸਾਨੂੰ ਫੇਰ ਪਤਾ ਲੱਗਾ ਵੀ ਇਹ ਸਾਨੂੰ ਡਿਪੋਰਟ ਕਰਨ ਲੱਗੇ ਆ।
ਤਾਂ ਫਿਰ ਇੱਥੇ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ? ਕਿ ਖਰਚਾ ਬਹੁਤ ਹੋ ਗਿਆ ਹੈਗਾ, ਤਾਂ ਸਰਕਾਰ ਨੂੰ ਭਰਪਾਈ ਕਰਨੀ ਚਾਹੀਦੀ bhagwant mann ਸਰਕਾਰ ਨੂੰ ਜਾਂ ਉੱਧਰ ਮੋਦੀ ਸਰਕਾਰ ਨੂੰ?
ਸਰਕਾਰ ਨੂੰ ਹੁਣ ਕੀ ਮੰਗ ਕਰੀਏ, ਜੇ ਮੰਗ ਵਾਲਾ ਜੇ ਕੰਮ ਹੋਵੇ ਤੇ ਫਿਰ ਸਰਕਾਰ ਆਪੇ ਹੀ ਸਾਰਾ ਕੁਝ ਪੂਰਾ ਕਰੇ ਤੇ ਜਾਂ ਸਾਰਿਆਂ ਨੂੰ ਇੱਥੇ ਨੌਕਰੀਆਂ ਕੋਈ ਦੇਵੇ ਤੇ ਨਾ ਕੋਈ ਉੱਧਰ ਨੂੰ ਮੂੰਹ ਕਰੇ ਜੀ। ਤੇ ਨੌਕਰੀਆਂ ਤੁਹਾਨੂੰ ਪਤਾ 5-10 ਹਜ਼ਾਰ ਤਨਖਾਹ ਬਣਦੀ, ਉਹਦੇ 'ਚ ਕੀ ਬਣਦਾ ਆ। ਤੇ ਬਾਕੀ ਸਰਕਾਰ ਨੂੰ ਹੁਣ ਮੰਗ ਤੇ ਆਪਾਂ ਇਹੀ ਕਰ ਸਕਦੇ, ਜਿਹੜੇ ਹੁਣ ਪਹਿਲਾਂ ਉੱਥੇ ਬੈਠੇ ਆ ਉਹਨਾਂ ਨੂੰ ਨਾ ਵਾਪਸ ਬੁਲਾਉਣ। ਚਲੋ ਜਿਹੜੇ ਅਸੀਂ ਤੇ ਹੁਣ ਆ ਗਏ, ਅਸੀਂ ਆ ਹੀ ਗਏ ਆ, ਜੋ ਸਾਡੀ ਕਿਸਮਤ 'ਚ ਘਾਟਾ ਉਹ ਤਾਂ ਪੈ ਹੀ ਗਿਆ ਆ। ਜੇ ਆਪਣੀ ਸਰਕਾਰ ਅੱਗੋਂ ਮਨਾ ਕਰ ਦੇਵੇ ਤੇ ਉਹ ਜਹਾਜ਼ ਲੈਂਡ ਨਹੀਂ ਸੀ ਹੋਣਾ, ਸਾਨੂੰ ਹੋ ਸਕਦਾ ਉੱਥੇ ਅਸਾਈਲਮ ਦੇ ਦਿੱਤੀ ਜਾਂਦੀ, ਅਸੀਂ ਆਪਣਾ ਕੋਈ ਕਰਦੇ ਫਿਊਚਰ ਸਾਡਾ ਵਧੀਆ
ਕਿਉਂਕਿ ਕਈ ਮੁਲਕ ਇੱਦਾਂ ਦੀਆਂ ਖਬਰਾਂ ਆਈਆਂ ਕਿ ਕਈ ਮੁਲਕਾਂ ਨੇ ਲੈਂਡ ਨਹੀਂ ਹੋਣ ਦਿੱਤੇ।
ਨਹੀਂ ਹੋਣ ਦਿੱਤਾ ਹੈਗਾ। ਹਾਂਜੀ, ਹੁਣ ਮੰਨ ਲਓ ਪਾਕਿਸਤਾਨ ਦੇ ਵੀ ਸੀਗੇ, ਉਹਨਾਂ ਦੀਆਂ ਕੰਟਰੀਆਂ ਨੇ ਨਹੀਂ, ਅੱਜ ਤੋਂ ਕੋਈ ਸਾਲ ਡੇਢ ਸਾਲ ਪਹਿਲਾਂ ਵੀ ਕਹਿੰਦੇ ਜਰਮਨ ਨੇ ਡਿਪੋਰਟ ਕੀਤੇ ਸੀ, ਉਹਨਾਂ ਨੇ ਨਹੀਂ ਜਹਾਜ਼ ਲੈਂਡ ਹੋਣ ਦਿੱਤਾ ਸੀ, ਉਹ ਵਾਪਸ ਚੱਲ ਗਏ ਸੀ। ਹੁਣ ਬੰਦੇ ਉੱਥੇ ਹੀ ਰਹੀ ਜਾਂਦੇ ਆ ਤੇ ਆਪਣੇ ਵਾਲੇ ਕਹਿੰਦੇ ਕੋਈ ਗੱਲ ਨਹੀਂ, ਆਉਣ ਦਿਓ ਜੀ।
ਤਾਂ ਇਹ ਨੌਜਵਾਨ ਸੀਗਾ ਜਿਹੜਾ ਕਿ ਡੋਗਰਾਂਵਾਲ ਪਿੰਡ ਦਾ ਸੀਗਾ ਤੇ ਇਹ ਲੱਖਾਂ ਰੁਪਏ ਲਾ ਕੇ ਇੱਕ ਚੰਗਾ ਸੁਪਨਾ ਲੈ ਕੇ ਅਮਰੀਕਾ ਦੀ ਧਰਤੀ ਤੇ ਗਿਆ ਸੀ, ਤਾਂ ਪਰ ਵਾਪਸ ਇਸ ਨੂੰ ਪਰਤਣਾ ਪਿਆ। ਸਰਕਾਰਾਂ ਤੋਂ ਮੰਗ ਇਹਨਾਂ ਨੇ ਕੀਤੀ ਕਿ ਜੇ ਇੱਥੇ ਹੀ ਰੋਜ਼ਗਾਰ ਮਿਲਦਾ ਹੋਵੇ, ਇੱਥੇ ਹੀ ਚੰਗੀਆਂ ਨੌਕਰੀਆਂ ਹੋਣ, ਚੰਗੀਆਂ ਤਨਖਾਹਾਂ ਹੋਣ, ਤਾਂ ਕਿਉਂ ਨੌਜਵਾਨਾਂ ਨੂੰ ਇੱਦਾਂ ਦੇ ਜਿਹੜੇ ਕਦਮ ਹੈ ਉਹ ਜਿਹੜੇ ਕਿ ਪੱਟਣੇ ਪੈਣ। ਕੈਮਰਾਮੈਨ ਰਣਜੀਤ ਦੇ ਨਾਲ ਇੰਦਰਜੀਤ ਸਿੰਘ ਚਾਹਲ, ਹਮਦਰਦ ਟੀਵੀ, ਕਪੂਰਥਲਾ।
ਮੈਂ ਭਾਜੀ 14 ਦਸੰਬਰ ਨੂੰ ਚੱਲਿਆ ਸੀਗਾ ਤੇ ਮੈਂ ਮਹੀਨੇ 'ਚ ਕ੍ਰੋਸਿੰਗ ਕਰ ਗਿਆ ਸੀਗਾ ਤੇ ਉੱਥੇ ਮੈਂ 20 ਦਿਨ ਸਿਰਫ ਰਿਹਾ।